ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ। ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ, ਤਾਂ ਉਸ ਜਗ੍ਹਾ ਤੇ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ। ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੀ ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ। ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ, ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਇਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰਿਵਾਰ ਬਾਹਰ ਨਿਕਲਿਆ ਤਾਂ ਕਿੰਨਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਵੀਡੀਓ ਬਣਾਈ ਗਈ। ਇਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਕਿੰਨਰਾਂ ਦੇ ਵੱਲੋਂ ਪੂਰਾ ਉਸ ਭਗਤ ਸਿੰਘ ਚੌਂਕ ਸੀਗਾ ਜਿਹੜਾ, ਉਹਨੂੰ ਪੂਰਾ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ ਜ਼ਬਰਦਸਤ ਜਿਹੜਾ ਆ ਡਰਾਮਾ ਕੀਤਾ ਗਿਆ, ਯਾਨੀ ਕਿ ਹੰਗਾਮਾ ਕੀਤਾ ਗਿਆ। ਲਗਾਤਾਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋਵੋਗੇ, ਰਾਸਤੇ ਦੇ ਵਿੱਚ ਕਈ ਕਿੰਨਰ ਜਿਹੜੇ ਆ ਲਾਈਟਾਂ ਤੇ ਰੁਕੇ ਹੁੰਦੇ ਨੇ, ਕਿਉਂਕਿ ਲਾਈਟਾਂ ਤੇ ਅਕਸਰ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਉਹ ਟ੍ਰੈਫਿਕ ਜਾਮ ਹੋ ਜਾਂਦੀ ਹੈ। ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ। ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ, ਤਾਂ ਉਸ ਜਗ੍ਹਾ ਤੇ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ। ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੇ ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ। ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ, ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਜਿਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰਿਵਾਰ ਬਾਹਰ ਨਿਕਲਿਆ ਤਾਂ ਕਿੰਨਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਵੀਡੀਓ ਬਣਾਈ ਗਈ। ਇਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਕਿੰਨਰਾਂ ਦੇ ਵੱਲੋਂ ਪੂਰਾ ਉਸ ਭਗਤ ਸਿੰਘ ਚੌਂਕ ਸੀਗਾ ਜਿਹੜਾ, ਉਹਨੂੰ ਪੂਰਾ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ ਜ਼ਬਰਦਸਤ ਜਿਹੜਾ ਆ ਡਰਾਮਾ ਕੀਤਾ ਗਿਆ, ਯਾਨੀ ਕਿ ਹੰਗਾਮਾ ਕੀਤਾ ਗਿਆ। ਲਗਾਤਾਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋਵੋਗੇ, ਰਾਸਤੇ ਦੇ ਵਿੱਚ ਕਈ ਕਿੰਨਰ ਜਿਹੜੇ ਆ ਲਾਈਟਾਂ ਤੇ ਰੁਕੇ ਹੁੰਦੇ ਨੇ, ਕਿਉਂਕਿ ਲਾਈਟਾਂ ਤੇ ਅਕਸਰ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਉਹ ਟ੍ਰੈਫਿਕ ਜਾਮ ਹੋ ਜਾਂਦੀ ਹੈ। ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ। ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ, ਤਾਂ ਉਸ ਜਗ੍ਹਾ ਤੇ ਜਾ ਰਹੇ ਸੀ, ਤਾਂ ਰਾਸਤੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ। ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੇ ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ। ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ, ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਜਿਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰਿਵਾਰ ਬਾਹਰ ਨਿਕਲਿਆ ਤਾਂ ਕਿੰਨਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਵੀਡੀਓ ਬਣਾਈ ਗਈ। ਇਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਕਿੰਨਰਾਂ ਦੇ ਵੱਲੋਂ ਪੂਰਾ ਉਸ ਭਗਤ ਸਿੰਘ ਚੌਂਕ ਸੀਗਾ ਜਿਹੜਾ, ਉਹਨੂੰ ਪੂਰਾ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ ਜ਼ਬਰਦਸਤ ਜਿਹੜਾ ਆ ਡਰਾਮਾ ਕੀਤਾ ਗਿਆ, ਯਾਨੀ ਕਿ ਹੰਗਾਮਾ ਕੀਤਾ ਗਿਆ। ਲਗਾਤਾਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋਵੋਗੇ, ਰਾਸਤੇ ਵਿੱਚ ਕਈ ਕਿੰਨਰ ਜਿਹੜੇ ਆ ਲਾਈਟਾਂ ਤੇ ਰੁਕੇ ਹੁੰਦੇ ਨੇ, ਕਿਉਂਕਿ ਲਾਈਟਾਂ ਤੇ ਅਕਸਰ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਉਹ ਟ੍ਰੈਫਿਕ ਜਾਮ ਹੋ ਜਾਂਦੀ ਹੈ। ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ। ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ, ਤਾਂ ਉਸ ਜਗ੍ਹਾ ਤੇ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ। ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੇ ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ। ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ, ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਇਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰਿਵਾਰ ਬਾਹਰ ਨਿਕਲਿਆ ਤਾਂ ਕਿੰਨਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਵੀਡੀਓ ਬਣਾਈ ਗਈ। ਇਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਕਿੰਨਰਾਂ ਦੇ ਵੱਲੋਂ ਪੂਰਾ ਉਸ ਭਗਤ ਸਿੰਘ ਚੌਂਕ ਸੀਗਾ ਜਿਹੜਾ ਉਹਨੂੰ ਪੂਰਾ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ ਜ਼ਬਰਦਸਤ ਜਿਹੜਾ ਆ ਡਰਾਮਾ ਕੀਤਾ ਗਿਆ, ਯਾਨੀ ਕਿ ਹੰਗਾਮਾ ਕੀਤਾ ਗਿਆ। ਲਗਾਤਾਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋਵੋਗੇ, ਰਾਸਤੇ ਵਿੱਚ ਕਈ ਕਿੰਨਰ ਜਿਹੜੇ ਆ ਲਾਈਟਾਂ ਤੇ ਰੁਕੇ ਹੁੰਦੇ ਨੇ, ਕਿਉਂਕਿ ਲਾਈਟਾਂ ਤੇ ਅਕਸਰ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਉਹ ਟ੍ਰੈਫਿਕ ਜਾਮ ਹੋ ਜਾਂਦੀ ਹੈ। ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ। ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ, ਤਾਂ ਉਸ ਜਗ੍ਹਾ ਤੇ ਜਾ ਰਹੇ ਸੀ ਤਾਂ ਰਾਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੇ ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ, ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ, ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਇਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰਿਵਾਰ ਬਾਹਰ ਨਿਕਲਿਆ ਤਾਂ ਕਿੰਨਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਵੀਡੀਓ ਬਣਾਈ ਗਈ। ਇਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਕਿੰਨਰਾਂ ਦੇ ਵੱਲੋਂ ਪੂਰਾ ਉਸ ਭਗਤ ਸਿੰਘ ਚੌਂਕ ਸੀਗਾ ਜਿਹੜਾ ਉਹਨੂੰ ਪੂਰਾ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ ਜ਼ਬਰਦਸਤ ਜਿਹੜਾ ਆ ਡਰਾਮਾ ਕੀਤਾ ਗਿਆ, ਯਾਨੀ ਕਿ ਹੰਗਾਮਾ ਕੀਤਾ ਗਿਆ। ਲਗਾਤਾਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋਵੋਗੇ ਰਾਸਤੇ ਦੇ ਵਿੱਚ ਕਈ ਕਿੰਨਰ ਜਿਹੜੇ ਆ ਲਾਈਟਾਂ ਤੇ ਰੁਕੇ ਹੁੰਦੇ ਨੇ, ਕਿਉਂਕਿ ਲਾਈਟਾਂ ਤੇ ਅਕਸਰ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਉਹ ਟ੍ਰੈਫਿਕ ਜਾਮ ਹੋ ਜਾਂਦੀ ਹੈ। ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ।
ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ। ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ, ਤਾਂ ਉਸ ਜਗ੍ਹਾ ਤੇ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੇ, ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ। ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ, ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਇਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰਿਵਾਰ ਬਾਹਰ ਨਿਕਲਿਆ ਤਾਂ ਕਿੰਨਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਵੀਡੀਓ ਬਣਾਈ ਗਈ। ਇਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਕਿੰਨਰਾਂ ਦੇ ਵੱਲੋਂ ਪੂਰਾ ਉਸ ਭਗਤ ਸਿੰਘ ਚੌਂਕ ਸੀਗਾ ਜਿਹੜਾ, ਉਹਨੂੰ ਪੂਰਾ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ ਜ਼ਬਰਦਸਤ ਜਿਹੜਾ ਆ ਡਰਾਮਾ ਕੀਤਾ ਗਿਆ, ਯਾਨੀ ਕਿ ਹੰਗਾਮਾ ਕੀਤਾ ਗਿਆ। ਲਗਾਤਾਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋਵੋਗੇ, ਰਾਸਤੇ ਦੇ ਵਿੱਚ ਕਈ ਕਿੰਨਰ ਜਿਹੜੇ ਆ ਲਾਈਟਾਂ ਤੇ ਰੁਕੇ ਹੁੰਦੇ ਨੇ, ਕਿਉਂਕਿ ਲਾਈਟਾਂ ਤੇ ਅਕਸਰ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਉਹ ਟ੍ਰੈਫਿਕ ਜਾਮ ਹੋ ਜਾਂਦੀ ਹੈ। ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ, ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ ਤਾਂ ਉਸ ਜਗ੍ਹਾ ਤੇ ਜਾ ਰਹੇ ਸੀ ਤਾਂ ਰਾਸਤੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ। ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੇ ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ। ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਇਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰੀ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ, ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ ਕਾਰ ਸਵਾਰ ਦੇ ਵਿੱਚ ਇੱਕ ਮਹਿਲਾ ਬੈਠੀ ਆ, ਉਸ ਦਾ ਕਹਿਣਾ ਹੈ ਕਿ ਕੱਲ੍ਹ ਹੀ ਮੇਰੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ, ਤਾਂ ਉਸ ਜਗ੍ਹਾ ਤੇ ਜਾ ਰਹੇ ਸੀ ਤਾਂ ਰਾਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਸਾਨੂੰ ਰੋਕ ਕੇ ਜ਼ਬਰਦਸਤੀ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਰਾਹਗੀਰਾਂ ਦੇ ਕੋਲੋਂ ਜਿਹੜੇ ਆ ਪ੍ਰਵਾਸੀ ਸੀਗੇ, ਉਹ ਪੈਸੇ ਮੰਗਦੇ ਸੀਗੇ, ਉਹਨਾਂ ਤੇ ਕਾਰਵਾਈ ਕਰਨੀ ਤਾਂ ਸ਼ੁਰੂ ਕਰ ਦਿੱਤੀ ਸੀਗੀ। ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਹੋਈ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਲਗਾਤਾਰ ਕਿੰਨਰਾਂ ਦੇ ਵੱਲੋਂ ਰਾਹਗੀਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਥਾਵਾਂ ਤੇ ਕਿੰਨਰਾਂ ਦੇ ਵੱਲੋਂ ਲਗਾਤਾਰ ਹੰਗਾਮੇ ਵੀ ਕੀਤੇ ਗਏ ਨੇ, ਸਿਰਫ ਇਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਰਾਹਗੀਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਜਾਂ ਫਿਰ ਲੁਧਿਆਣਾ ਪੁਲਿਸ ਕੀ ਕਾਰਵਾਈ ਕਿੰਨਰਾਂ ਤੇ ਕਰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਦੇ ਵਿੱਚ ਕਿੰਨਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਿੰਨਰ ਇੱਕ ਲਾਈਟ ਤੇ ਪੈਸੇ ਮੰਗਦੇ ਨਜ਼ਰ ਆਏ ਸੀ, ਤਾਂ ਇੱਕ ਕਾਰ ਨੂੰ ਉਹਨਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਾਰ ਦੇ ਵਿੱਚ ਬੈਠੇ ਸਵਾਰੀ ਦੇ ਕੋਲੋਂ ਜਿਹੜੇ ਪੈਸੇ ਮੰਗੇ ਗਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਜਿਸ ਤੋਂ ਬਾਅਦ ਇਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਦੇ ਵਿੱਚ ਬੈਠਾ ਪਰਿਵਾਰ ਬਾਹਰ ਨਿਕਲਿਆ ਤਾਂ ਕਿੰਨਰਾਂ ਦੇ ਵੱਲੋਂ ਜ਼ਬਰਦਸਤੀ ਇਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਵੀਡੀਓ ਬਣਾਈ ਗਈ। ਇਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਕਿੰਨਰਾਂ ਦੇ ਵੱਲੋਂ ਪੂਰਾ ਉਸ ਭਗਤ ਸਿੰਘ ਚੌਂਕ ਸੀਗਾ ਜਿਹੜਾ ਉਹਨੂੰ ਪੂਰਾ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ ਜ਼ਬਰਦਸਤ ਜਿਹੜਾ ਆ ਡਰਾਮਾ ਕੀਤਾ ਗਿਆ, ਯਾਨੀ ਕਿ ਹੰਗਾਮਾ ਕੀਤਾ ਗਿਆ। ਲਗਾਤਾਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋਵੋਗੇ, ਰਾਸਤੇ ਵਿੱਚ ਕਈ ਕਿੰਨਰ ਜਿਹੜੇ ਆ ਲਾਈਟਾਂ ਤੇ ਰੁਕੇ ਹੁੰਦੇ ਨੇ, ਕਿਉਂਕਿ ਲਾਈਟਾਂ ਤੇ ਅਕਸਰ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਉਹ ਟ੍ਰੈਫਿਕ ਜਾਮ ਹੋ ਜਾਂਦੀ ਹੈ। ਤਾਂ ਉਸ ਟਾਈਮ ਕਿੰਨਰ ਜਿਹੜੇ ਨੇ ਉਹ ਗੱਡੀਆਂ 'ਚ ਸਵਾਰ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਮੰਗਦੇ ਵੀ ਨਜ਼ਰ ਆਉਂਦੇ ਨੇ। ਤਾਂ ਜਿਸ ਤੋਂ ਬਾਅਦ ਪੈਸੇ ਨਾ ਦੇਣ ਤੇ ਇਹਨਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਪੈਸੇ ਹੀ ਲੈ ਕੇ ਛੱਡਦੇ ਨੇ। ਤਾਂ ਦੂਜੀ ਗੱਲ ਕੀਤੀ ਜਾਵੇ ਤਾਂ ਬੱਸਾਂ ਦੀ, ਤਾਂ ਬੱਸਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਆ ਇਹਨਾਂ ਦੇ ਵੱਲੋਂ ਵੀ ਪੈਸੇ ਮੰਗੇ ਜਾਂਦੇ ਨੇ। ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਵੱਡੀ ਗੈਂਗ ਬਣਾਈ ਹੁੰਦੀ ਹੈ, ਤਾਂ ਗੈਂਗ ਦੇ ਕਈ ਮੈਂਬਰ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੇ ਫੈਲਾ ਦਿੰਦੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਆ ਜਿਹੜਾ ਰਾਹਗੀਰ ਸੀਗਾ ਉਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਯਾਨੀ ਕਿ ਉਹਨਾਂ ਦੇ ਵੱਲੋਂ ਪੈਸੇ ਲੈ ਕੇ ਹੀ ਜਿਹੜਾ ਛੱਡ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਕਾਰ ਸਵਾਰ ਨੂੰ ਕਿੰਨਰਾਂ ਦੇ ਵੱਲੋਂ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਤਾਂ ਕਾਰ ਦੇ ਵਿੱਚ ਬੈਠੇ ਕਾਰ ਸਵਾਰ ਦੇ ਕੋਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਹਨਾਂ ਨੇ ਗਾਲੀ ਗਲੋਚ ਅਤੇ ਮੰਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਕਾਰ ਸਵਾਰ ਕਾਰ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੇਖਦਿਆਂ ਹੀ ਦੇਖਦਿਆਂ ਇਹਨਾਂ ਨੇ ਆਪਣੇ ਜਿਹੜੇ ਆ ਹੋਰ ਵੀ ਕਿੰਨਰ ਸੱਦ ਲਏ, ਯਾਨੀ ਕਿ ਸੱਤ ਤੋਂ ਅੱਠ ਕਿੰਨਰ ਉੱਥੇ ਖੜੇ ਹੋ ਜਾਂਦੇ। ਉਹਨਾਂ ਦੇ ਵੱਲੋਂ ਤਾੜੀਆਂ ਮਾਰ ਕੇ ਜਿਹੜਾ ਆ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਦੂਜੇ ਪਾਸੇ ਉਲਟਾ ਉਲਟ ਜਿਹੜਾ ਉਹਨਾਂ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰ ਸਵਾਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ। ਤਾਂ ਦੂਜੇ ਪਾਸੇ।